ਨਾਨਕ ਸੁੱਤੀ ਪਈਏ ਜਨ ਵਿਰਤੀ ਸੰਨ ਗੁਨਾ ਗਵਾਈ ਗੰਠੜੀ ਅਵਗਣ ਚੱਲੀ ਬਨ ਔਗਣ ਅਦ੍ਰਿਸ਼ਟੋ ਕੇ ਨਾਲ ਚੱਲਦੇ ਜਦੋਂ ਸੰਸਾਰ ਚ ਕੋਈ ਬਾਂ ਨਹੀਂ ਪਕੜਦਾ ਫਿਰ ਇਸ ਸਮੱਸਿਆ ਦਾ ਹੱਲ ਕੀ ਹੈ ਕੀ ਸਿਰ ਮੌਤ ਦੇ ਸ਼ਬਦ ਕਹਿ ਕੇ ਕਿ ਡਰੀ ਜਾਗੇ ਗੁਰੂ ਗ੍ਰੰਥ ਸਾਹਿਬ ਨੇ ਦਾ ਹੱਲ ਦੱਸਿਆ ਕਹਿਣ ਲੱਗੇ ਜਦੋਂ ਤੇਰੇ ਰਿਸ਼ਤੇਦਾਰ ਤਾਂ ਛੱਡ ਤੇਰਾ ਆਪਣਾ ਸ਼ਰੀਰ ਵੀ ਸਾਥ ਛੱਡ ਜਾਏ ਤੂੰ ਗੁਰੂ ਦੇ ਸ਼ਬਦ ਨੂੰ ਇੰਨਾ ਕੁ ਪਿਆਰ ਕਰੀ ਜਿੱਥੇ ਦੁਨੀਆ ਬਾਹ ਛੱਡ ਦਿੰਦੀ ਉਥੇ ਗੁਰੂ ਬਾਹ ਪਕੜਦਾ ਗੁਰੂ ਕਦੀ ਵੀ ਬਾਹ ਨਹੀਂ ਛੱਡਦਾ ਗੁਰੂ ਕਦੀ ਬਾਹ ਨਹੀਂ ਛੱਡਦਾ ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ ਉਂਝ ਵੈਸੇ ਅਸੀਂ ਕਥਾ ਵਾਲੇ ਸਾਰੇ ਕਹਿੰਨੇ ਆ ਕਿ ਗੁਰੂ ਦੀ ਉਂਗਲ ਕੁੱਟ ਕੇ ਪਕੜ ਲਓ ਮੈਂ ਕਹਿੰਨਾ ਨਹੀਂ ਇਹਨੂੰ ਸ਼ਬਦ ਨੂੰ ਥੋੜਾ ਜਿਹਾ ਚੇਂਜ ਕਰ ਲੀ ਇੱਕ ਵਾਰ ਮੈਂ ਇਥੇ ਅਰਜ਼ ਕੀਤੀ ਸੀ ਉਂਗਲ ਦੀ ਪਕੜ ਸਾਡੀ ਹੈ ਕਿਸੇ ਵੇਲੇ ਵੀ ਟੁੱਟ ਸਕਦੀ ਕਿਉਂਕਿ ਬੱਚੇ ਦੇ ਹੱਥਾਂ 'ਚ ਤਾਕਤ ਨਹੀਂ ਉਂਗਲ ਨਾ ਪਕੜੋ ਉਂਗਲ ਪਕੜੋ ਕੇ ਸਾਡੀ ਗੋ ਚੱਲੇਗੀ ਮੈਂ ਉਂਗਲ ਪਕੜੀ ਗੁਰੂ ਗ੍ਰੰਥ ਸਾਹਿਬ ਕਹਿੰਦਾ ਉਂਗਲ ਨਾ ਪਕੜ ਆਪਣੀਆਂ ਬਾਹਾਂ ਉੱਚੀਆਂ ਕਰ ਗੁਰੂ ਨੂੰ ਕਹੋ ਮੇਰੀ ਬਾਹ ਪਕੜ ਲੈ ਫਰਕ ਹੈ ਨਾ ਦੋਨਾਂ 'ਚ ਮੰਨ ਲਓ ਬੱਚੇ ਨੇ ਉਂਗਲ ਪਕੜੀ ਏ ਮਾਂ ਦੀ ਉਂਗਲ ਪਕੜ ਕੇ ਤੁਰਿਆ ਜਾਂਦਾ ਹੈ ਹੋ ਸਕਦਾ ਏਨੀ ਭੀੜ ਜ਼ੋਰ ਦੀ ਪਿੱਛੋਂ ਪਏ ਧੱਕਾਂ ਵਜੇ ਤੁਸੀਂ ਦੇਖਦੇ ਹੋ ਕਈ ਬੱਚੇ ਵਿਚਾਰੇ ਛੋਟੇ-ਛੋਟੀਆਂ ਉਂਗਲਾਂ ਨਾਲ ਆਪਣੀ ਮਾਂ ਦੀ ਉਂਗਲ ਪਕੜੀ ਧੱਕਾਂ ਪਿਆ ਇੱਕੋ ਦਮ ਵਿਚਾਰੇ ਦੀ ਪਕੜ ਢਿੱਲੀ ਸੀ ਉਂਗਲ ਛੁੱਟ ਗਈ ਵਿਛੜ ਗਿਆ ਨਹੀਂ ਉਂਗਲ ਪਕੜਨ ਦੀ ਥਾਂ ਨਾ ਸਾਡੀ ਕਮਜ਼ੋਰੀ ਹੋਵੇ ਕਿ ਉਂਗਲ ਪਕੜਾਂਗੇ ਭੀੜ 'ਚ ਧੱਕਾ ਪਏ ਬੱਚੇ ਦਾ ਹੱਥ ਛੁੱਟ ਜਾਂਦਾ ਮਾਂ ਦੀ ਉਂਗਲ ਛੁੱਟ ਜਾਂਦੀ ਹੈ ਬੱਚੇ ਦੇ ਹੱਥੋਂ ਕਈ ਵਾਰੀ ਮਾਇਆ ਦਾ ਇਹੋ ਜਿਹਾ ਧੱਕਾ ਪੈਂਦਾ ਹੈ ਸਾਡੀ ਪਕੜ ਕਮਜ਼ੋਰ ਹੋ ਜਾਂਦੀ ਹੈ ਉਂਗਲ ਛੁੱਟ ਜਾਂਦੀ ਹੈ ਗੁਰੂ ਨੂੰ ਬਾਹ ਪਕੜਾ ਦਈਏ ਉਹਦੀ ਪਕੜ ਕਦੀ ਢਿੱਲੀ ਨਹੀਂ ਪੈਂਦੀ ਉਹ ਨਾ ਇੱਥੇ ਕਦੀ ਬਾਹ ਛੱਡਦਾ ਹੈ ਨਾ ਰੱਬ ਦੀ ਦਰਗਾਹ ਵਿੱਚ ਬਾਹ ਛੱਡਦਾ ਇੱਥੇ ਕੋਈ ਪਕੜਨ ਵਾਲਾ ਨਹੀਂ ਗੁਰੂ ਗ੍ਰੰਥ ਸਾਹਿਬ 'ਚ ਬੜੇ ਸ਼ਬਦ ਨੇ ਜੀ ਮੋਕੋ ਤਾਰ ਲੈ ਰਾਮਾ ਤਾਰ ਲੈ ਮੈਂ ਅਜਾਨ ਜਨ ਤਰਬੇ ਨਾ ਜਾਣੂ ਬਾਪ ਬੀਠਲਾ ਬਾਹ ਦੇ ਮੈਨੂੰ ਮੈਨੂੰ ਬਾਂਹ ਦੇ ਦੇ ਮੈਨੂੰ ਆਪਣੀ ਬਾਹ ਪਕੜਾ ਦੇ ਕੁੱਟ ਕੇ ਪਕੜ ਲੈ ਮੈਨੂੰ ਜਿਵੇਂ ਇੱਕ ਸ਼ਬਦ ਆਉਂਦਾ ਅਗਨ ਸਾਗਰ ਬੁੜਤ ਸੰਸਾਰਾ ਅੱਗੇ ਕੀ ਹੈ ਉਂਗਲ ਪਕੜ ਕੇ ਨਹੀਂ ਨਾਨਕ ਬਾਹ ਪਕਰ ਗੁਰੂ ਨੇ ਬਾਹ ਪਕੜੀ ਨਾਨਕ ਬਾਹ ਪਕਰ ਸਤਗੁਰ ਨਿਸਤਾਰਾ ਗੁਰੂ ਗ੍ਰੰਥ ਸਾਹਿਬ ਚ ਇੱਕ ਅੰਮ੍ਰਿਤ ਵਚਨ ਆਉਂਦਾ ਹੈ ਬਾਹ ਪਕਰ ਠਾਕੁਰ ਖੌਂਕੀ ਦੀ ਗੁਣ ਅਬ ਗੁਣ ਨਾ ਵਿਚਾਰੇ ਬਾਂਹ ਪਕੜ ਕੇ ਕਬੀਰ ਸਾਹਿਬ ਨੇ ਸ਼ਬਦ ਵਰਤਿਆ ਉਪਰ ਭੂਜਾ ਕਰ ਮੈਂ ਗੁਰ ਪੈ ਪੁਕਾਰਿਆ ਆਪਣੀਆਂ ਬਾਹਾਂ ਉੱਚੀਆਂ ਕੀਤੀਆਂ ਦਾਤਾ ਮੈਨੂੰ ਬਚਾ ਲਾ ਮੈਂ ਬੇਨਤੀ ਕਰਾਂ ਗੁਰੂ ਨੂੰ ਕਹੀਏ ਬਾਹ ਪਕੜ ਲੈ ਕਈ ਵਰੀ ਸ਼ਬਦ ਜਦੋਂ ਹੁੰਦਾ ਹੈ ਨਾ ਤੂੰ ਨਾ ਤੋੜੋ ਤੋ ਹਮ ਨਹੀਂ ਤੋੜਾ ਇਹ ਇਹ ਬੜੀ ਬੜੀ ਸ਼ਬਦ ਪੜਨੇ ਆ ਨਾ ਰਵਦਾਸ ਸਾਹਿਬ ਜੀ ਦਾ ਵੀ ਤੂੰ ਨਾ ਤੋੜੇ ਤੇ ਮੈਂ ਨਹੀਂ ਤੋੜਾਂਗਾ ਇਹਦੇ ਵੀ ਅਰਥ ਬੜੇ ਗੈਰ ਜਦੋਂ ਤੂੰ ਨਹੀਂ ਤੋੜੇਗਾ ਮੇਰੀ ਕੀ ਤਾਕਤੇ ਟੁੱਟ ਜਾਏ ਮਾਲਕ ਤੂੰ ਕੁੱਟ ਕੇ ਪਕੜੇਗਾ ਤੇਰੀ ਪਕੜੀ ਕੋਈ ਬਾਹ ਕਦੀ ਛੁੱਟਦੀ ਨਹੀਂ ਜਦੋਂ ਭਾਈ ਸਾਹਿਬ ਭਾਈ ਮਰਦਾਨਾ ਸਾਹਿਬ ਉਹਨਾਂ ਦੇ ਜੀਵਨ ਵਿੱਚ ਵੀ ਬਾਹ ਪਕੜਨ ਦਾ ਗੁਰੂ ਨਾਨਕ ਪ੍ਰਕਾਸ਼ ਇੱਕ ਤਾਂ ਜ਼ਿਕਰ ਆਇਆ ਜਦੋਂ ਕੌਡੇ ਰਾਖਸ਼ ਨੇ ਪਕੜ ਲਿਆ ਜਿਹੜੇ ਭਾਈ ਕੌਡਾ ਸਾਹਿਬ ਜੀ ਬਣ ਗਏ ਬਾਅਦ ਵਿੱਚ ਰਾਕਸ਼ੀ ਨਹੀਂ ਰਿਆ ਸੱਜਣ ਠੱਗ ਨਹੀਂ ਰਏ ਸੰਤ ਸੱਜਣ ਬਣ ਗਏ ਮੈਂ ਕਮਾਲ ਦੀ ਗੱਲ ਭਾਈ ਵੀਰ ਸਿੰਘ ਹੁਣੀ ਭਾਈ ਭੂਮੀਆਂ ਲਿਖਦੇ ਨੇ ਸਬਜੈਕਟ ਤੇ ਭੂਮੀਆਂ ਚੋਰ ਨਹੀਂ ਲਿਖਦੇ ਬੀਦੀ ਚੰਦ ڈاکੂ ਨਹੀਂ ਗੁਰੂ ਦਾ ਸੀਨਾ ਹੈ ਭਾਈ ਮਰਦਾਨਾ ਸਾਹਿਬ ਕਿਉਂਕਿ ਇੱਥੇ ਤਾਂ ਬੜੀ ਬੜੀ ਉਹਨਾਂ ਦਾ ਜ਼ਿਕਰ ਚੱਲਦਾ ਜਦੋਂ ਕਲਾਸੀਕਲ ਕੀਰਤਨ ਦੀ ਗੱਲ ਕੋਈ ਮੈਨੂੰ ਯਾਦ ਹੈ ਬਾਬਾ ਜੀ ਨੇ ਪਹਿਲੇ ਅਦੁੱਤੀ ਸਮੇਲਨ 'ਚ ਰਬਾਬ ਦੇ ਅਰਥ ਕੀਤੇ ਸਨ ਮਨਜੀਤ ਸਿੰਘ ਬੈਠੇ ਸੀ ਸਾਰੇ ਸਾਹਮਣੇ ਬੈਠੇ ਸੀ 91 ਦੀ ਗੱਲ ਹੈ ਨਾ ਉਸ ਵਕਤ ਕਿਆ ਸੀ ਦੋ ਸ਼ਬਦ ਮੈਨੂੰ ਯਾਦ ਨੇ ਪਹਿਲਾਂ ਬੜਾ ਰੌਲਾ ਪਿਆ ਜੀ ਇਹ ਜੋ ਕੁਝ ਹੁੰਦਾ ਪਿਆ ਕਿੰਨੇ ਸੁਣਨਾ ਆਉਣਾ ਹੈ ਇੱਥੇ ਕਲਾਸੀਕਲ ਕਿੰਨੇ ਸੁਣਨਾ ਹੈ ਰਾ ਕਿੰਨੇ ਸੁਣਨੇ ਨੇ ਮੈਨੂੰ ਯਾਦ ਹੈ ਉਹਨਾ ਮੀਟਿੰਗ 'ਚ ਕਿਆ ਸੀ ਤੁਸੀਂ ਕਹਿੰਦੇ ਹੋ ਤੇ ਸੁਨਣਾ ਕਿਸੇ ਨੇ ਨਹੀਂ ਕਹਿੰਦੇ ਨੇ ਜਦੋਂ ਗੁਰੂ ਕਲਾ ਵਰਤਾਇਆ ਗਏ ਤੇ ਸੁਣ ਤੋਂ ਬਿਨਾ ਜਾਣਾ ਕਿਸੇ ਦੇ ਨਹੀਂ ਇਹ ਸ਼ਬਦ ਮੈਨੂੰ ਦੋ ਯਾਦ ਨੇ ਜੀ ਰਬਾਬ ਦੇ ਅਰਥ ਉਹ ਨਾ ਕੀਤੇ ਸਨ ਮੈਨੂੰ ਬੜੇ ਚੰਗੇ ਲੱਗੇ ਬਾਅਦ ਵਿੱਚ ਮੈਂ ਪ੍ਰਿੰਸੀਪਲ ਗੰਗਾ ਸਿੰਘ ਨੂੰ ਪੜਿਆ ਉਹਨੇ ਵੀ ਅਰਥ ਕੀਤੇ ਬਾਬਾ ਜੀ ਨੇ ਰਬਾਬ ਸ਼ਬਦ ਦੇ ਅਰਥ ਇੱਥੇ ਕੀਤੇ ਸਨ ਰੱਬ ਆਵ ਰੱਬ ਆਵ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੀ ਰਬਾਬ ਵਿੱਚ ਉਹ ਕਰਾਮਾਤ ਕਹਿ ਸੱਚ ਇਹ ਵੇ ਕਿ ਜਿਹੜਾ ਇਸ ਰਬਾਬ ਵਿੱਚ ਮਲਾਇਕੋ ਸ਼ਬਦ ਨੂੰ ਸੁਨੇਗਾ ਇਹ ਤਾਂ ਰੱਬ ਨਾਲ ਬਖਸ਼ਿਸ਼ ਕਰਨ ਵਾਲੇ ਅੰਮ੍ਰਿਤ ਜਲ ਨੂੰ ਛਿਟਕਣ ਵਾਲੀ ਹੈ ਪਿਆਰਿਓ ਰਬਾਬ ਦਾ ਕੀਰਤਨ ਤਾਂ ਰੱਬ ਆਪ ਇਹ ਰੱਬ ਦੇ ਬਖਸ਼ਿਸ਼ ਭਰਿਆ ਅੰਮ੍ਰਿਤ ਵਣ ਦੀ ਆਪਦਰਤ ਵੈਸੇ ਪਾਣੀ ਹੈ ਜਦੋਂ ਇਹ ਮੈਂ ਸੁਣਿਆ ਮੈਨੂੰ ਭਾਈ ਨਿ ਵੈਗਰੂ ਪ੍ਰਿੰਸੀਪਲ ਗੰਗਾ ਸਿੰਘ ਦੀ ਕਿਤਾਬ ਹੈ ਜੀ ਗੰਗਤਰੰਗ ਸ਼ਾਇਦ ਕਿਤੇ ਪੜ੍ਹੀ ਹੋਵੇ ਉਹ ਸਾਰੀਆਂ ਕਵਤਾਂ ਵੀ ਨੇ ਗੰਗਤਰੰਗ ਪ੍ਰਿੰਸੀਪਲ ਗੰਗਾ ਸਿੰਘ ਉਹਦੇ ਵਿੱਚ ਵੀ ਤੇ ਉਹਨਾਂ ਨੇ ਰਬਾਬੀ ਬਾਰੇ ਸ਼ਬਦ ਲਿਖਿਆ ਸੀ ਕਿ ਕੱਲ ਕੇ ਫਿਰਨਦੇ ਟਿੱਗ ਰਬਾਬ ਸੀ ਮੰਗਾਇਆ ਪਹਿਲਾਂ ਆਪ ਹੀ ਸਿਖਾਇਆ ਉਹਨੂੰ ਆਉਂਦਾ ਨਾ ਵਜਾਣਾ ਸੀ ਪਰ ਸਾਖੀਆਂ ਕਹਿੰਦੀਆਂ ਨੇ ਮਰਦਾਨਾ ਰਬਾਬ ਵਜਾਂਦਾ ਭਲਾ ਰਬਾਬ ਵਜਾਂਦਾ ਭਾਈ ਗੁਰਦਾਸ ਸਾਹਿਬ ਕਹਿੰਦੇ ਮਜਲਿਸ ਮਰਦਾਨਾ ਮਿਰਾਸੀ ਮੈਂ ਵਿਸ਼ੇ ਤੋਂ ਦੂਰ ਨਹੀਂ ਜਾਣਾ ਹਰ ਚੀਜ਼ ਬਾਛੜ ਜਾਏਗੀ ਮੌਤ ਨੇ ਹਰ ਇੱਕ ਤੋਂ ਬਾਹ ਛਡਵਾ ਦੇਣੀ ਹੈ ਸਵਾ ਤਾਂ ਹੀ ਗੁਰੂ ਨਾਨਕ ਤੋਂ ਬਾਹ ਛਡਾ ਕੇ ਦਿਖਾਏ ਮੌਤ ਦੀ ਕੀ ਤਾਕਤ ਕਿ ਜਿਹਦੀ ਬਾਹ ਗੁਰੂ ਨਾਨਕ ਨੇ ਪਕੜੀ ਹੋਵੇ ਮੌਤ ਕਹੇ ਮੈਂ ਬਾਬੇ ਨਾਨਕ ਦਾ ਹੱਥ ਛੜਾ ਜਾਗੀ ਫਿਰ ਸੁਣਿਓ ਕਹਿੰਦੇ ਨੇ ਬਾਬੇ ਦਾ ਰਬਾਬੀ ਜਿਹੜਾ ਸੀ ਭਾਈ ਮਰਦਾਨਾ ਕੱਲ ਕੇ ਫਿਰੰਗੇ ਦੇ ਟਿੱਗ ਰਬਾਬ ਸੀ ਮੰਗਾਇਆ ਪਹਿਲਾਂ ਰਾਗ ਗਾਉਂਦਾ ਸੀ ਪਰ ਕੀਰਤਨੀਆਂ ਨਹੀਂ ਸੀ ਰਾਗ ਤਾਂ ਬੜੀ ਦੁਨੀਆ ਗਾ ਲਿੰਦੀ ਕੀਰਤਨੀਆਂ ਬੈਠੇ ਪਿਆਰਿਓ ਬਾਬਾ ਜੀ ਨੇ ਕਿਹਾ ਸੀ ਮਰਦਾਨਿਆਂ ਰਾਗ ਵਿੱਚ ਮਿਲਾ ਕੇ ਸ਼ਬਦ ਨੂੰ ਗਾਏ ਤੇਰਾ ਦੀਨ ਦੁਨੀ ਦੋਈ ਥਾਈ ਪੜਾ ਹੋਵੇਗਾ ਕੱਲ ਕੇ ਫਿਰਨਦੇ ਟਿਗ ਰਬਾਬ ਸੀ ਮੰਗਾਇਆ ਪਹਿਲਾਂ ਆਪ ਹੀ ਸਿਖਾਇਆ ਉਹਨੂੰ ਆਉਂਦਾ ਨਾ বাজਾਨਾ ਸੀ ਚਾਰੇ ਕੁੰਟ ਤਾਰ ਵਜੀ ਜੰਗਲੀ ਪਹਾੜੀ ਥਲੀ ਸੁਣੀ ਹੋਇਆ ਪਾਰ ਰਿਆ ਆਵਨ ਨਾ ਜਾਣਾ ਸੀ ਸੱਜਣ ਜੈ ਠੱਗ ਜਗ ਲੋਦੀ ਜੈ ਕਾਬਰਾਂ ਨੇ ਬਾਬਰ ਜੈ ਜਾਬਰਾਂ ਨੇ ਸੁਣਿਆ ਤਰਾਨਾ ਸੀ ਬਾਬੇ ਦਾ ਰਬਾਬੀ ਰੱਬ ਆਬੀ ਪਿੰਨੀ ਤਾਰ ਜੀ ਦੀ ਨਾ ਮਰਦਾਨਾ ਜਗਤਾਰ ਨੇ ਬਹਾਨਾ ਸੀ ਨਾ ਮਰਦਾਨਾ ਜਗਤਾਰ ਨੇ ਬਹਾਨਾ ਸੀ ਮੈਂ ਸਿਰਫ ਇਤਿਹਾਸਿਕ ਤਾਨ ਲੈ ਲਿਆ ਗੁਰੂ ਨਾਨਕ ਸਾਹਿਬ ਨੇ ਬਾਹ ਪਕੜੀ ਉਮਰ ਕਰਕੇ 10 ਸਾਲ ਵੱਡੇ ਨੇ ਭਾਈ ਮਰਦਾਨਾ ਜੀ ਬਾਬਾ ਜੀ ਤੋਂ ਮੈਨੂੰ ਯਾਦ ਹੈ ਹਰਪਾਲ ਸਿੰਘ ਪੰਨੂ ਨੇ ਪਿੰਡ ਬੋਲਦਿਆ ਕਹਾਂ ਸੀ ਜਿਦ ਦਿਨ ਮਰਦਾਨੇ ਨੇ ਸਵਾ ਛੱਡੇ ਬਾਬੇ ਨੇ ਉਦਾਸੀ ਕਰਨੀ ਛੱਡ ਦਿੱਤੀ ਕਿਹੋ ਜਿਹਾ ਯਾਰ ਸੀ ਹੋ 48 ਸਾਲ ਇਕੱਠੇ ਰਹਿਣਾ ਜਿੱਥੇ ਮੈਂ ਮੈਂ ਤਾਂ ਕਹਿਣਾ ਮਾਂ ਨੇ ਜਨਮ ਦਿੱਤਾ ਮਾਤਾ ਸੁਲੱਖ ਨਹੀਂ ਜੀਵਨ ਸਾਥੀ ਹੈ ਜਿੰਨਾ ਨੇੜੇ ਭਾਈ ਮਰਦਾਨਾ ਗੁਰੂ ਨਾਨਕ ਦੇ ਰਿਆ ਸੱਚ ਇਹ ਵੇ ਕੋਈ ਵੀ ਐਸਾ ਨਹੀਂ ਮਿਲਦਾ ਜਿਨੇ ਇੰਨੀ ਸੰਗਤ ਕਿਤੇ ਕੀਤੀ ਹੋਵੇ ਕੌਡੇ ਰਾਖਸ਼ ਨੇ ਪਕੜ ਲਿਆ ਗੁਰੂ ਨਾਨਕ ਪ੍ਰਕਾਸ਼ ਦੇ ਬੋਲ ਨੇ ਕਿਉਂਕਿ ਗੁਰੂ ਨਾਨਕ ਪ੍ਰਕਾਸ਼ ਦਾ ਕਰਤਾ ਭਾਈ ਬਾਲੇ ਤੋਂ ਸਾਰੀ ਗੱਲ ਕਰਾਂਦਾ ਹਜ਼ੂਰ ਨੇ ਆਵਾਜ਼ ਦਿੱਤੀ ਭਾਈ ਬਾਲਾ ਚੱਲ ਹੁਣੇ ਤੁਰਨਾ ਉਸ ਪ੍ਰਸੰਗ ਚ ਲਿਖਿਆ ਪੁੱਛਦੇ ਨੇ ਬਾਬਾ ਜੀ ਕਿੱਥੇ ਕਹਿਣ ਲੱਗੇ ਮਰਦਾਨਾ ਮੁਸੀਬਤ ਚ ਫਸ ਗਿਆ ਮੈਂ ਬੇਨਤੀ ਕਰਾਂ ਬਾਹ ਪਕੜਨ ਦਾ ਮਤਲਬ ਇਹ ਨਹੀਂ ਕੱਲਾ ਫਿਜ਼ੀਕਲ ਗੁਰਮੁਖੋ ਤੁਸੀਂ ਬਾਣੀ ਪੜਦੇ ਹੋ ਨਿਤਨੇਮ ਕਰਦੇ ਹੋ ਜੇ ਕਿਤੇ ਜ਼ਿੰਦਗੀ ਚ ਘਾਟ ਵੀ ਆ ਜਾਏ ਮੈਂ ਬੇਨਤੀ ਕਰਾਂ ਕਿਸੇ ਮੁਸੀਬਤ ਵਿੱਚ ਵੀ ਪੈ ਜਾਓ ਗੁਰੂ ਫਿਰ ਵੀ ਓਗਰ ਨਹੀਂ ਚਤਾਰਦਾ ਸੱਚੀ ਇਹ ਵੀ ਦੂਰ ਗਏ ਦੀ ਫਿਰ ਵੀ ਬਾਹ ਪਕੜ ਲੈਂਦਾ ਉਹਨੂੰ ਪਤਾ ਹੈ ਮੇਰਾ ਮੈਂ ਥੋੜਾ ਜਿਹਾ ਇਹ ਪੋਜ਼ਿਟਿਵ ਤਾਂ ਲਿਆ ਵੀ ਬਾਹ ਪਕੜਨ ਵਾਲਾ ਕੋਈ ਹੈ ਦੁਨੀਆ ਚ ਕੋਈ ਕਸ ਨੇ ਇਸ ਦਸਤੰਗੀਰ ਕਹਿਣ ਲੱਗੇ ਮਰਦਾਨਾ ਮੁਸੀਬਤ ਚ ਪੈ ਗਿਆ ਮਹਾਰਾਜ ਕਾਦੀ ਮੁਸੀਬਤ ਕਹਿਣ ਲੱਗੇ ਉਹਨੂੰ ਤਲ ਦਿੱਤਾ ਜਾਏਗਾ ਪਾਈ ਬਾਲਾ ਕਹਿੰਦਾ ਛੱਡੋ ਪਰਾਂ ਇਹ ਵੀ ਤੰਗ ਬੜਾ ਕਰਦਾ ਉਹ ਅਸਲ ਚ ਲਾੜ ਸੀ ਨਾ ਮੈਂ ਇੱਕ ਦਿਨ ਬੇਨਤੀ ਕੀਤੀ ਸੀ ਤੇਰਾ ਭਰੋਸਾ ਪਿਆਰੇ ਮੈਂ ਲਾੜ ਲੜਾਇਆ ਭੁੱਲੇ ਚੁੱਕੇ ਬਾਰਕ ਤੂੰ ਹਰ ਪੀਤਾ ਮਾਇਆ ਇਹ ਇਹ ਇਹਦੇ ਅਰਥ ਵੀ ਬਾਬਾ ਜੀ ਕਰਦੇ ਹੁੰਦੇ ਸਨ ਲਾੜ ਦੇ ਜੀ ਜਿਹੜੇ ਸਿੰਘਾਂ ਨੇ ਉਸ ਵੇਲੇ ਸੰਗਤ ਕੀਤੀ ਉਹ ਕਹਿੰਦੇ ਸਨ ਪਿਆਰ ਦੀਆਂ ਤੰਦਾਂ ਟੁੱਟ ਜਾਂਦੀਆਂ ਨੇ ਪਿਆਰ ਚ ਵੀ ਕਈ ਵਾਰੀ ਬੰਦਾ ਗੁਣਾ ਉਗਣ ਦੇਖਣ ਲੱਗ ਪੈਂਦਾ ਹੈ ਲਾੜ ਚ ਨਹੀਂ ਦੇਖਿਆ ਜਾਂਦਾ ਫਿਰ ਸੁਣੋ ਜਵਾਨ ਬੱਚੇ ਦਾ ਪਿਓ ਨਾਲ ਪਿਆਰ ਹੈ ਪਰ ਜਵਾਨ ਬੱਚਾ ਕਦੀ ਦਾੜੀ ਨੂੰ ਹੱਥ ਲਾਏਗਾ ਪੱਗ ਨੂੰ ਹੱਥ ਪਾਏਗਾ ਉੱਤੇ ਚੜੇਗਾ ਨਿੱਕਾ ਜਿਹਾ ਨਿਆਣੀ ਲਾਡ ਕਰਦਾ ਹੋਇਆ ਮੋਢਿਆਂ ਉੱਤੇ ਚੜ ਜਾਂਦਾ ਹੈ ਲਾੜ ਚ ਸਭ maaf ਹੈ ਲਾੜਜ ਹਰ ਸ਼ਬਦ maaf ਹੈ ਮਹਾਰਾਜ ਛੱਡੋ ਪਰਾਂ ਕਹਿੰਦੇ ਰੋਜ ਇਹ ਵੀ ਘੜੀ ਪਿੱਛੋਂ ਛੱਡ ਕੇ ਕਹਿੰਦਾ ਮੈਂ ਚੱਲਾਂ ਉਹ ਫਸਿਆ ਫਸਿਆ ਰਹਿੰਦੇ ਕਿ ਲੈਣਾ ਛਡਾ ਕੇ ਇਹਨੂੰ ਹੀ ਪਤਾ ਲੱਗ ਜਾ ਤਲੀਮ ਦਿਓ ਇਹਨੂੰ ਗੁਰੂ ਨਾਨਕ ਸਾਹਿਬ ਦੇ ਨੇਤਰ ਭੇਜਿਆ ਕਹਿਣ ਲੱਗੇ ਬਾਲਾ ਜਿਹਦੀ ਮੈਂ ਬਾਹ ਪਕੜ ਲਾ ਮੈਂ ਕਦੀ ਲੋਕ ਪਰ ਲੋਕ ਚੋਂ ਦੀ ਬਾਹ ਨਹੀਂ ਛੱਡਦਾ ਐਡੇ ਕਮਾਲ ਦਾ ਸ਼ਬਦ ਕਿਹਾ ਜਿਹਦੀ ਮੈਂ ਬਾਹ ਪਕੜਾਂ ਨਾਲੇ ਹੱਸ ਕੇ ਕਹਿੰਦੇ ਆ ਮੇਰਾ ਕਿਹੜਾ ਉਹਦੇ ਤੋਂ ਬਿਨਾ ਸਰਮ ਹੈ ਸੱਚਮੁੱਚ ਇੰਨਾ ਬੇਮਥਾਜ ਬਾਬਾ ਜਿਹੜਾ ਕਿਸੇ ਦੀ ਪਰਵਾਹ ਨਹੀਂ ਕਰਦਾ ਕਹਿਣ ਲੱਗੇ ਮੇਰਾ ਯਾਰ ਕਹਿ ਮੇਰਾ ਮਿੱਤਰ ਹੈ ਮੇਰੇ ਮੇਰਾ ਉਹਦੇ ਤੋਂ ਬਿਨਾ ਨਹੀਂ ਸਰਨਾ ਉਹ ਚਲਾ ਗਿਆ ਸ਼ਾਮ ਨੂੰ ਤੂੰ ਰਬਾਬ ਵਜਾ ਲੇਗਾ ਉਹਦੀ ਤਾਰ ਛੇੜੇਗੀ ਤੇ ਮੈਂ ਗਾਵਾਂਗਾ ਉਹਦੇ ਤੋਂ ਬਿਨਾ ਮੇਰਾ ਵੀ ਨਹੀਂ ਸਰਦਾ ਉਹ ਸ਼ਬਦ ਬੜੇ ਸੋਹਣੇ ਲਿਖੇ ਗਨਾਨਕ ਪ੍ਰਕਾਸ਼ ਕਹਿਣ ਲੱਗੇ ਬਾਲਾ ਭੁਜਾ ਗਏ ਕੀ ਲਾਜਾ ਮੈਂ ਤਾਂ ਵਿੱਚੋਂ ਨਿਕਲਿਆ ਕਸਨੇਸ਼ ਦਸਤੰਗੀਰ ਦੁਨੀਆ ਨਹੀਂ ਬਾਹ ਪਕੜੇਗੀ ਪਰ ਬਾਬਾ ਜੀ ਪਕੜਦੇ ਬਾਲਾਂ ਭੁਜਾ ਗਏ ਕੀ ਲਾਜਾ ਪੁਨ ਆਪਣਾ ਹੈ ਉਸੰਕਾਜਾ ਨਿਤਾ ਪ੍ਰਤੀ ਰਬਾਬ ਜਾਵੇ ਕਰ ਸੰਗੀਤੋ ਮੋਹ ਰਿਜਾਵੇ ਉਹ ਸੰਗੀਤ ਕੀਰਤਨ ਕਰਦਾ ਮੈਨੂੰ ਰਿਜਾਉਂਦਾ ਸੱਚੀ ਮੁੱੱਚੀ ਮੈਂ ਸੋਚਨਾ ਭਾਈ ਭਾਈ ਮਨੀ ਸਿੰਘ ਦੀ ਜਨਮ ਸਾਖੀ ਸੰਵਾਦ ਬੜੇ ਕਮਾਲ ਦਾ ਦਿੱਤਾ ਸਿੱਖਾਂ ਦੀ ਭਗਤ ਮਾਲ ਵਿੱਚ ਵੀ ਜਦੋਂ ਅੰਤਲਾ ਸਮਾਇਆ ਕਮਾਲ ਹੋ ਗਈ ਗੁਰਦੇਵ ਦੇ ਝੋਲੀ ਚ ਸੀਸ ਸੀ ਭਾਈ ਮਰਦਾਨਾ ਜੀ ਦਾ ਕੁਛ ਕਹਿੰਦਿਆ ਕੁਰਮ ਦਰਿਆ ਨੇੜੇ ਕੁਛ ਕਰਤਾਰਪੁਰ ਦਾ ਜ਼ਿਕਰ ਕਰਦੇ ਆ ਪਰ ਝੋਲੀ ਸੀਸ ਨਿੱਤਰ ਖੁੱਲੇ ਬਾਬਾ ਜੀ ਦਾ ਚਿਹਰਾ ਦੇਖਿਆ ਅੱਖਾਂ ਬੰਦ ਹੋ ਗਈਆਂ ਹਜ਼ੂਰ ਨੇ ਬੜੇ ਪਿਆਰ ਨਾਲ ਮੱਥੇ ਤੇ ਹੱਥ ਰੱਖ ਕੇ ਕਿਹਾ ਵੇ ਮਰਦਾਨਿਆ ਵੇਹ ਲਾਪੇ ਬੜਾ ਵੈਸੇ ਜਨਮ ਸਾਖੀ ਚਾ ਮੈਨੂੰ ਇਹ ਚ ਲੱਗਦਾ ਸਾਡੇ ਬਾਹਰ ਚ ਬੜਾ ਸ਼ਬਦ ਵੇ ਵਰਤੇ ਸਨ ਇਥੋਂ ਤੱਕ ਕਿ ਗੁਰੂ ਸਾਹਿਬ ਨੇ ਵੇਹ ਲਾ ਲੋ ਸ਼ਬਦ ਵਰਤੇ ਹਨ ਭਾਈ ਲਾ ਲੋ ਨਹੀਂ ਵਰਤੇ ਜੈਸੀ ਮ ਆਵੇ ਕਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾ ਲੋ ਪਾਪ ਕੀ ਜਾਂਜ ਲੈ ਕਾਬ ਨੂੰ ਤਾਇਆ ਜੋਰੀ ਮੰਗੇ ਦਾਨ ਵੇ ਲਾ ਲੋ ਸੱਤ ਵਰੀ ਸ਼ਬਦ ਵਰਤੇ ਆ ਤੇ ਸੱਤੇ ਵਰੀ ਵੇ ਲਾ ਲੋ ਕਿਹਾ ਵੇਲ ਵੇ ਸ਼ਬਦ ਬੜਾ ਮਿੱਠਾ ਹੈ ਜੀ ਸਾਡਾ ਪੁਰਾਣਾ ਹਜ਼ੂਰ ਨੇ ਕਿਹਾ ਵੇ ਮਰਦਾਨਿਆਂ ਨਿੱਤਰ ਖੁੱਲੇ ਤੇਰੇ ਜਾਨ ਤੋਂ ਬਾਅਦ ਤੈਨੂੰ ਦਾਹ ਕਿੱਸਾ ਦਈਏ ਤੇਰਾ ਸੰਸਕਾਰ ਕਿਵੇਂ ਕਰੀਏ ਮਤਲਬ ਤੈਨੂੰ ਅਗਨ ਪੇਟ ਕਰੀਏ ਤੈਨੂੰ ਜਲ ਪ੍ਰਵਾਹ ਕਰੀਏ ਤੈਨੂੰ ਕਬਰ ਚ ਦਫਨਾਈਏ ਤੈਨੂੰ ਖਵਾਚ ਰਹਿਣ ਦਈਏ ਜਿਵੇਂ ਪਾਰਸੀ ਕਰਦੇ ਉਸ ਵਕਤ ਸ਼ਬਦ ਸੁਣਨ ਵਾਲੇ ਨੇ ਦੇਖੋ ਜਿੰਨੇ ਬਾਹ ਪਕੜੀ ਉਹ ਪੁੱਛਦਾ ਤੇਰਾ ਕੀ ਕਰੀਏ ਸਰੀਰ ਦਾ ਇਤੋਂ ਸਪਸ਼ਟ ਹੋਵੇਗਾ ਕਿ ਬਾਣਾ ਪਕੜਨ ਦਾ ਅਰਥ ਕੇਵਲ ਫਿਜ਼ੀਕਲ ਨਹੀਂ ਸਰੀਰਕ ਤੌਰ ਤੇ ਵੀ ਗੁਰੂ ਬਾਹ ਪਕੜਦਾ ਹੈ ਅੰਦਰੂਨੀ ਤੌਰ ਤੇ ਵੀ ਕਹਿਣ ਲੱਗੇ ਸਸਕਾਰ ਕਰੀਏ ਜਲ ਪ੍ਰਵਾਹ ਕਰੀਏ ਚਿਖਾ ਬਣਾਈਏ ਦਫਨ ਕਰੀਏ ਕਹਿੰਦੇ ਨੇ ਭਾਈ ਸਾਹਿਬ ਬੜੇ ਸਹਿਜ ਸਨ ਠੀਕ ਹੈ ਤੇ ਉਹਨਾਂ ਨੇ ਅੱਖਾਂ ਖੋਲ ਕੇ ਕੋਈ ਸ਼ਬਦ ਕਿਹਾ ਬਾਬਾ ਵਾਹ ਅਜੇ ਵੀ ਦੇ ਦੀਆਂ ਬਾਤਾਂ ਸੁਣੋ ਵਾਹ ਅਜੇ ਵੀ ਦੇ ਦੀਆਂ ਬਾਤਾਂ ਪਰ ਅੰਤਲੇ ਸਮੇ ਜਿਹੜਾ ਉਹਨਾਂ ਕੀਰਤਨ ਕਰਿਆ ਬੜੇ ਕਮਾਲ ਦਾ ਹੰਸ ਜਦੋਂ ਮਰਦਾ ਹੈ ਨਾ ਤੁਹਾਨੂੰ ਪਤਾ ਹੋਣਾ ਹੈ ਹੰਸ ਡੂੰਘੇ ਪਾਣੀ 'ਚ ਤਰਨ ਲੱਗ ਪੈਂਦਾ ਇਹ ਮਨੋਤ ਹੈ ਜੀ ਹੰਸ ਬਾਹਰ ਨਹੀਂ ਛੇਤੀ ਮਰਦਾ ਜਦੋਂ ਦਾ ਅੰਤਲਾ ਸਮਾਂ ਹੁੰਦਾ ਡੂੰਘੇ ਪਾਣੀ 'ਵਰ ਚਲਾ ਜਾਂਦਾ ਉਦੋਂ ਗਾਉਣਾ ਸ਼ੁਰੂ ਕਰਦਾ ਜਿੰਨਾ ਹੰਸ ਦਰਦ ਭਰਿਆ ਗਾਉਂਦਾ ਏ ਉਹਨੂੰ ਆਪਣਾ ਆਪਾ ਭੁੱਲ ਜਾਂਦਾ ਪਾਣੀ ਦੇ ਵਿੱਚ ਹੀ ਸਮਾ ਜਾਂਦਾ ਮੈਂ ਕਈ ਵਾਰੀ ਸੋਚਣਾ ਸਿੱਖ ਤਾਂ ਹੰਸ ਦੀ ਤਰ੍ਹਾਂ ਜਦੋਂ ਇਹਦਾ ਅੰਤਲਾ ਸਮਾਂ ਹੁੰਦਾ ਜੁੜਿਆ ਹੋਵੇ ਸ਼ਬਦ ਨਾਲ ਫਿਰ ਇਹਨਾਂ ਕੋ ਗਹਿਰਾ ਗਾਉਂਦਾ ਹੈ ਇਹਨਾਂ ਗਹਿਰਾ ਗਾਉਂਦਾ ਸੱਚ ਵੇ ਹੰਸ ਦੀ ਤਰ੍ਹਾਂ ਗਾਉਂਦਿਆਂ ਗਾਉਂਦਿਆਂ ਚਲਾ ਜਾਂਦਾ ਮਸਕੀਨ ਸਾਹਿਬ ਦੇ ਅੰਤਲੇ ਸਮੇਂ ਦੀ ਕਥਾ ਤੁਸੀਂ ਕਦੀ ਸੁਣ ਕੇ ਦੇਖੋ ਅੱਜ ਵੀ ਬੌੜਾ ਗਹਿਰਾ ਉਤਰ ਗਿਆ ਕਿਉਂਕਿ ਸਮਾਂ ਦਿਸ ਰਿਹਾ ਸੀ ਮੇਰੀ ਫਿਰ ਬੇਨਤੀ ਕਹੇ ਮਹਾਰਾਜ ਕਹਿੰਦੇ ਆ ਦੱਸ ਅੱਖਾਂ ਖੋਲ ਕੇ ਕਹਿੰਦਾ ਵਾਹ ਬਾਬਾ ਅਜੇ ਵੀ ਦੇ ਦੀਆਂ ਬਾਤਾਂ ਹਜ਼ੂਰ ਹੱਸ ਕੇ ਕਹਿੰਦੇ ਆ ਚੱਲ ਤੇਰੇ ਜਾਣ ਤੋਂ ਬਾਅਦ ਕਬਰ ਬਣਾਵਾਂਗਾ ਪੱਥਰ ਲੱਗੇ ਹੋਣਗੇ ਲੋਕ ਤੇਰੀ ਪੂਜਾ ਕਰਨਗੇ ਕਹਿੰਦੇ ਨੇ ਹੱਥ ਜੁੜ ਗਏ ਕੰਬ ਤੇ ਬੁੱਲਾ ਨਾਲ ਕਿਹਾ ਬਾਬਾ ਸ਼ਬਦ ਦੀ ਪ੍ਰੀਤ ਦੇ ਕੇ ਇਸ ਚਮੜੇ ਦੀ ਕਬਰ ਵਿੱਚੋਂ ਅੱਜ ਤੁਸੀਂ ਬਾਹਰ ਕੱਢਿਆ ਚਮੜੇ ਦੀ ਕਬਰ ਵਿੱਚੋਂ ਕੱਢ ਕੇ ਪੱਥਰਾਂ ਦੀ ਕਬਰ 'ਚ ਨਾ ਟਕੀ ਮੈਨੂੰ ਉੱਥੇ ਰੱਖੀ ਜਿੱਥੇ ਤੇਰਾ ਵਾਸਾ ਹੋਵੇਗਾ ਸਮਾਪਤੀ ਤੇ ਸੱਚ ਜੇ ਅਸੀਂ ਵੀ ਕਿਹੜੇ ਰੱਖਣ ਨੂੰ ਤਿਆਰ ਹਾਂ ਜਦੋਂ ਅਸੀਂ ਅੰਤਲੀ ਭੋਗ ਅਰਦਾਸ ਕਰਨੇ ਆ ਕੀ ਸ਼ਬਦ ਕਹਿੰਨੇ ਕਦੀ ਕਿਸੇ ਇਹ ਕਹੇ ਕਿ ਜਿਹੜਾ ਮਰ ਗਿਆ ਵੈ ਗੁਰੂ ਜੀ ਘਰ ਆਵੇ ਮੈਂ ਤਾਂ ਇੱਕ ਵਾਰੀ ਕਿਹਾ ਸੀ ਮਰਿਆ ਹੋਇਆ ਸੁਪਨੇ 'ਚ ਕੋਈ ਦਿਨ ਦੱਸਣ ਲੱਗ ਪਿਆ ਆਪਾਂ ਪੁੱਛਣ ਚਲੇ ਜਾਂਦੇ ਆ ਪਤਾ ਨਹੀਂ ਘਰ 'ਚ ਪ੍ਰੋਬਲਮ ਆ ਗਈ ਹੁਣ ਤਾਂ ਮਰਿਆ ਸੁਪਨੇ 'ਚ ਬੜਾ ਹੁੰਦਾ। ਪਿਆਰਿਓ ਅਸੀਂ ਤਾਂ ਸੁਪਨੇ ਵਿੱਚ ਵੀ ਬਰਦਾਸ਼ਤ ਨਹੀਂ ਕਰਦੇ। ਉਹ ਦਿਨ ਵੀ ਗੁਰਦੁਆਰੇ ਇਹੀ ਕਹਿ ਕੇ ਜਾਂਦੇ ਆ ਸਤਿਗੁਰੂ ਕਿਰਪਾ ਕਰੀ ਇਹਨੂੰ ਆਪਣੇ ਚਰਨਾ 'ਚ ਰੱਖੀ। ਇਹ ਘਰ ਨਾ ਕਿਤੇ ਫੇਰਾ ਪਾ ਜਾਏ। ਤੇ ਮੈਂ ਬੇਨਤੀ ਕਰਾਂ ਬਾਹ ਪਕੜਨ ਵਾਲੇ ਤਾਂ ਗੁਰੂ ਘਰ 'ਚ ਛੱਡ ਕੇ ਚਲੇ ਜਾਂਦੇ ਆ ਮਨਾ ਜਿਨ੍ਹਾਂ ਨੇ ਮਰਨ ਤੋਂ ਬਾਅਦ ਕਹਿਣਾ ਇਹਨੂੰ ਚਰਨਾ 'ਚ ਰੱਖੀ ਆਪਾਂ ਜਿਉਂਦੀ ਕਿਉਂ ਨਹੀਂ ਕਹਿ ਦਿੰਦੇ ਬਾਬਾ ਨਾਨਕ ਆਪਣੇ ਚਰਨਾ 'ਚ ਰੱਖੀ।